ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ। ਪਾਕਿਸਤਾਨ ਹਾਏ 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 ਹਾਏ, ਪਾਕਿਸਤਾਨ ਹਾਏ ਹਾਏ।
ਕਿ ਜ਼ਰੂਰ ਸਾਡਾ ਸਾਥ ਦਿਓ। ਇਹ ਨਾ ਹੋਵੇ ਕਿ ਦੁਬਾਰਾ ਉਹ ਕਾਲਾ ਆਤੰਕਵਾਦ, ਦੁਬਾਰਾ ਫੇਰ ਉਹ ਦਹਿਸ਼ਤਗਰਦ ਸਾਡੇ ਘਰਾਂ ਤੱਕ ਪਹੁੰਚ ਜਾਣ। ਅੱਜ ਅਸੀਂ ਕਹਿ ਰਹੇ ਹਾਂ ਕਿ ਉਹ ਪਾਕਿਸਤਾਨ ਨੇ ਕੀਤਾ ਹੈ। ਅੱਜ ਅਸੀਂ ਇਹ ਕਹਿ ਰਹੇ ਹਾਂ ਕਿ ਸਾਡੇ ਹਿੰਦੁਸਤਾਨ 'ਚ ਹੋਇਆ। ਅੱਜ ਅਸੀਂ ਕਹਿ ਰਹੇ ਹਾਂ ਕਿ ਉਹ ਪਹਿਲਗਾਮ 'ਚ ਹੋਇਆ। ਕੱਲ੍ਹ ਨੂੰ ਇਹੋ ਜਿਹੀਆਂ ਹਰਕਤ ਮੂਨਕ ਦੇ ਵਿੱਚ ਹੋ ਸਕਦੀ ਹੈ, ਪੰਜਾਬ 'ਚ ਹੋ ਸਕਦੀ ਹੈ। ਆਓ ਸਾਰੇ ਮਿਲ ਕੇ ਆਵਾਜ਼ ਨੂੰ ਬੁਲੰਦ ਕਰੀਏ।
ਜੋ ਇਹ ਪਹਿਲਗਾਮ ਵਿਖੇ ਆਤੰਕਵਾਦੀ ਹਮਲਾ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਬੜੀ ਹੀ ਕਾਇਰਾਨਾ ਜਿਹੜੀ ਇਹ ਹਰਕਤ ਪਾਕਿਸਤਾਨ ਸਪਾਂਸਰ ਅੱਤਵਾਦੀਆਂ ਨੇ ਕੀਤੀ ਹੈ। ਇਹ ਪੰਜਾ ਅ, ਹਿੰਦੁਸਤਾਨ ਨੂੰ ਵੰਡਣ ਦੇ ਲਈ ਕੀਤੀ ਗਈ ਹੈ। ਇਹ ਧਰਮ ਦੀ ਰਾਜਨੀਤੀ ਖੇਡੀ ਜਾ ਰਹੀ ਹੈ। ਪਰ ਉਹ ਸਤਾਈ ਲੋਕ ਜਿਨ੍ਹਾਂ ਦੀ ਜਾਨ ਗਈ ਹੈ, ਅੱਜ ਤੋਂ ਦੋ ਹਜ਼ਾਰ ਸੰਨ ਦੋ ਹਜ਼ਾਰ ਦੇ ਵਿੱਚ ਤੇਈ ਸਿੱਖਾਂ ਨੂੰ ਮਾਰਿਆ ਗਿਆ ਸੀਗਾ। ਸਿੱਖ ਮਰੇ, ਹਿੰਦੂ ਮਰੇ ਜਾਂ ਮੁਸਲਮਾਨ ਮਰੇ, ਮਰਦਾ ਹਿੰਦੁਸਤਾਨੀ ਹੈ। ਤੋ ਇਸ ਕਰਕੇ ਸਾਡੀ ਸਰਕਾਰ ਤੋਂ ਬੇਨਤੀ ਹੈ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਨ੍ਹਾਂ ਨੇ ਇਹ ਕਾਰਾ ਕੀਤਾ, ਉਹਨਾਂ ਨੂੰ ਬਣਦੀ ਉਹਨਾਂ ਤੇ ਕਾਰਵਾਈ ਕਰਕੇ ਤੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪਾਰਟੀਬਾਜ਼ੀਆਂ ਇਸ ਨੂੰ ਰਾਜਨੀਤਿਕ ਵਿੰਗ ਦੇ ਰਹੀਆਂ ਨੇ?
ਦੇਖੋ, ਜਦੋਂ ਕਿਤੇ ਹਿੰਦੁਸਤਾਨ ਦੀ ਆਵਾਜ਼ ਉਠਾਉਣ ਦੀ ਗੱਲ ਕਰਦੀ ਆ, ਉਦੋਂ ਕੋਈ ਸੰਗਠਨ ਪਾਰਟੀ ਅੱਗੇ ਨਹੀਂ ਆਉਂਦੀ, ਉਦੋਂ ਸਭ ਤੋਂ ਪਹਿਲਾਂ ਆਉਂਦਾ ਹਿੰਦੁਸਤਾਨ। ਸੋ ਅਸੀਂ ਹਿੰਦੁਸਤਾਨ ਦੇ ਨਾਲ ਆ, ਅਸੀਂ ਹਿੰਦੁਸਤਾਨ ਦੀ ਏਕਤਾ ਦੇ ਲਈ ਇਹ ਕੈਂਡਲ ਮਾਰਚ ਕਰ ਰਹੇ ਹਾਂ।
ਹਿੰਦੁਸਤਾਨ ਏਕਤਾ ਜ਼ਿੰਦਾਬਾਦ।
ਹੁਣ ਅਸੀਂ ਚੁੱਪ ਕਰਕੇ ਜੀ ਸਿਰਫ ਕੈਂਡਲ ਉੱਪਰ ਕਰਕੇ ਅੱਗੇ ਚੱਲਾਂਗੇ, ਕੋਈ ਨਾਰਾ ਨਹੀਂ ਲਾਵਾਂਗੇ ਹੁਣ ਅਸੀਂ।